ਦੱਸ ਦਈਏ ਕਿ ਅੱਜ ਪੂਰੇ ਦੇਸ਼ 'ਚ ਰਾਮਨੌਮੀ ਦੇ ਸੰਬੰਧ ਦੇ ਵਿੱਚ ਜਿਹੜੀ ਕਿ Shobha Yatra ਕੱਢੀ ਜਾ ਰਹੀ ਹੈ, ਤਾਂ ਇਸ ਮੌਕੇ ਤੇ Hindu ਤੇ Sikh ਏਕਤਾ ਦਾ ਵੱਖਰਾ ਹੀ ਰੂਪ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਦਸਤਾਰ ਇਹ ਸੰਸਥਾ ਦੇ ਸਿੱਖਾਂ ਦੇ ਵੱਲੋਂ ਅੱਜ Shobha Yatra ਦੇ ਵਿੱਚ Hindu ਭਰਾਵਾਂ ਦੇ ਸਿਰ ਤੇ ਦਸਤਾਰ ਸਜਾਈ ਗਈ ਹੈ। ਤਾਂ ਇਸ ਮੌਕੇ ਤੇ ਸੱਤ ਸੌ ਦੇ ਕਰੀਬ Hindu ਭਰਾਵਾਂ ਨੇ ਆਪਣੇ ਸਿਰ ਤੇ ਜਿਹੜੀ ਕਿ ਦਸਤਾਰ ਸਜਾਈ ਹੈ। ਤਾਂ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਆਖਰਕਾਰ ਕਿਸ ਤਰ੍ਹਾਂ ਜਿਹੜੇ Hindu ਭਰਾ ਨੇ ਉਹ Sikh ਨੌਜਵਾਨਾਂ ਤੋਂ ਦਸਤਾਰ ਸਜਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਸੰਬੰਧ ਦੇ ਵਿੱਚ ਸ਼ਾਨ ਏ ਦਸਤਾਰ ਸੰਸਥਾ ਦੇ ਮੁਖੀ ਪ੍ਰੀਤਪਾਲ ਸਿੰਘ ਦਾ ਕੀ ਕਹਿਣਾ ਹੈ, ਇਹ ਤੁਸੀਂ ਆਪ ਹੀ ਸੁਣ ਲਵੋ।
ਸਾਰੇ ਪੂਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ, ਮੇਰੀ ਪੂਰੀ ਟੀਮ ਸ਼ਾਨੇ ਦਸਤਾਰ ਪੰਜਾਬ ਵੱਲੋਂ ਲੱਖ ਲੱਖ ਵਧਾਈਆਂ ਜੀ। ਤੇ ਅਸੀਂ ਕਾਮਨਾ ਕਰਦੇ ਹਾਂ ਕਿ ਜਿਹੜਾ Hindu Sikh ਏਕਤਾ ਨੂੰ ਸਮਰਪਿਤ ਜਿਹੜਾ ਲੋਕਾਂ ਦਾ ਪਿਆਰ ਆ, ਉਹ ਇਸੇ ਤਰ੍ਹਾਂ ਬਣਿਆ ਰਵੇ ਤੇ ਲੋਕ ਜਿਹੜੇ ਆ ਹੱਸਦੇ ਵਸਦੇ ਰਹਿਣ, ਹੱਸਦਾ ਵਸਦਾ ਪੰਜਾਬ ਰਵੇ, ਹੱਸਦਾ ਵਸਦਾ ਜਿਹੜਾ ਹਿੰਦੁਸਤਾਨ ਰਵੇ ਤੇ ਇਸੇ ਤਰ੍ਹਾਂ ਹੀ Hindu Sikh, ਮੁਸਲਮਾਨ, Sikh, ਈਸਾਈ ਸਾਰੇ ਇਕੱਠੇ ਹੋ ਕੇ ਵਧੀਆ ਤਰੀਕੇ ਨਾਲ ਆਪਣੇ ਆਪਣੇ ਜਿਹੜੇ ਤਿਉਹਾਰ ਨੇ ਰਲ ਮਿਲ ਕੇ ਸਾਂਝੇ ਕਰਦੇ ਰਹੀਏ। ਸਭ ਧੰਨਵਾਦ ਜੀ ਬਹੁਤ ਬਹੁਤ।
ਸ਼੍ਰੀ ਰਾਮਨਵਮੀ ਦਾ ਪਾਵਨ ਉਤਸਵ ਦੇ ਬਹੁਤ ਹੀ ਵਿਸ਼ਾਲ Shobha Yatra ਬਟਾਲੇ ਦੀ ਪਾਵਨ ਧਰਤੀ ਤੇ ਨਿਕਾਲਣ ਜਾ ਰਹੀ ਹੈ, ਜਿਸ ਦਾ ਮੈਂ ਪੂਰੇ ਬਟਾਲਾ ਨਿਵਾਸੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਸੰਸਥਾ ਨੂੰ ਸਹਿਯੋਗ ਕੀਤਾ ਹੈ। ਤੇ ਉਸ ਦੇ ਨਾਲ ਹੀ ਸ਼ਾਨੇ ਇਹ ਦਸਤਾਰ ਸੰਸਥਾ, ਜੋ ਮੇਰੇ ਵੀਰ ਅੱਜ ਸਾਡੇ ਕੋਲ ਇੱਥੇ ਆਏ ਨੇ ਤੇ ਸਾਡੇ ਕੋਲ ਸਾਡੇ ਭਰਾਵਾਂ ਦਾ ਸਹਿਯੋਗ ਦੇ ਨਾਲ ਅੱਜ ਜੋ ਪੱਗਾਂ ਬੰਨਣ ਦੀ ਸੇਵਾ ਉਹ ਕਰ ਰਹੇ ਨੇ, ਮੈਂ ਸਮਝ ਸਕਦਾ ਕਿ ਜੋ ਇਸ ਭਰਾਵਾਂ ਨੇ ਸਾਨੂੰ ਇੱਥੇ ਆ ਕੇ ਮਾਣ ਬਖਸ਼ਿਆ, ਇਹ ਸਾਰੇ ਹਿੰਦੁਸਤਾਨ ਦੇ ਵਿੱਚ ਇੱਕ ਮਿਸਾਲ ਕਾਇਮ ਕਰੇਗਾ ਕਿ Hindu Sikh ਏਕਤਾ ਹਮੇਸ਼ਾ ਕਾਇਮ ਸੀ ਤੇ ਕਾਇਮ ਹੀ ਰਹੇਗੀ। ਤੇ ਮੈਂ ਆਪਣੇ ਸਾਰੇ ਸਤਿ ਸਨਾਤਨ ਸਭਾ ਵੱਲੋਂ ਇਹਨਾਂ ਭਰਾਵਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਹਾਂ ਤੇ ਇਹਨਾਂ ਦਾ ਇੱਥੇ ਆਂਦੇ ਜੀ ਆਇਆਂ।
ਸ਼੍ਰੀ ਰਾਮ ਜਨਮ ਉਤਸਵ ਦੀਆਂ ਔਰ ਸ਼੍ਰੀ ਰਾਮ ਨਵਮੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਨੇ। ਔਰ ਅੱਜ ਬੜਾ ਖੁਸ਼ੀ ਦਾ ਦਿਨ ਹੈ, ਜਿੱਥੇ ਸ਼ਾਨੇ ਦਸਤਾਰ ਸੰਸਥਾ ਜਿਹੜੀ ਆ, ਉਹਨਾਂ ਨੇ ਇੱਥੇ ਆ ਕੇ, ਸਾਡੇ Sikh ਵੀਰਾਂ ਨੇ ਆ ਕੇ ਸਾਨੂੰ ਜਿਹੜੇ ਸਾਫੇ ਬੰਨਣ ਦੀ ਜਿਹੜੀ ਸੇਵਾ ਨਿਭਾਈ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਅੱਜ ਸਾਡੇ ਤਿਉਹਾਰ ਤੇ ਆ ਕੇ ਇੱਕ Hindu Sikh ਏਕਤਾ ਦਾ ਪ੍ਰਤੀਕ ਦੀ ਮਿਸਾਲ ਕਾਇਮ ਕੀਤੀ ਆ। ਤੇ ਉਹਨਾਂ ਸਾਰੇ ਲੋਕਾਂ ਨੂੰ ਕਰਾਰਾ ਜਵਾਬ ਆ ਜਿਹੜੇ ਲੋਕ ਸਾਡੇ ਦੇਸ਼ ਦੇ ਅੰਦਰ, ਸਾਡੇ ਪੰਜਾਬ ਦੇ ਅੰਦਰ ਵੱਖਵਾਦ ਪੈਦਾ ਕਰਨਾ ਚਾਹੁੰਦੇ ਨੇ। ਅੱਜ ਸਾਰੇ ਭਰਾਵਾਂ ਨੇ ਰਲ ਕੇ ਤਿਉਹਾਰ ਜਿਹੜੇ ਆ ਮਨਾ ਰਹੇ ਆ ਔਰ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਵੀਰਾਂ ਨੇ ਸਾਨੂੰ ਖੁਦ ਸੰਪਰਕ ਕਰਕੇ ਕਿ ਅਸੀਂ ਸਾਫੇ ਬੰਨਣ ਦੀ ਜਿਹੜੀ ਫ੍ਰੀ ਸੇਵਾ ਕਰਨੀ ਹੈ, ਬਿਨਾਂ ਪੈਸੇ ਲਿਓ ਸੇਵਾ ਕਰਨੀ ਹੈ, ਉਹਨਾਂ ਦਾ ਵੀ ਧੰਨਵਾਦ ਆ। ਔਰ ਸਾਰੇ ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾਈਏ। ਅੱਜ ਪੂਰਾ ਜਿਹੜਾ ਸ਼ਹਿਰ ਉਹ ਰਾਮਮय ਹੋਣ ਜਾ ਰਿਹਾ। ਇੱਕ ਵਾਰੀ ਫੇਰ ਤੋਂ ਸਾਰੇ ਦੇਸ਼ ਵਾਸੀਆਂ ਨੂੰ ਸ੍ਰੀ ਰਾਮ ਨਵਮੀ ਦੀਆਂ ਲੱਖ ਲੱਖ ਵਧਾਈਆਂ।
ਦੱਸ ਦਈਏ ਕਿ ਅੱਜ ਪੂਰੇ ਦੇਸ਼ 'ਚ ਰਾਮਨੌਮੀ ਦੇ ਸੰਬੰਧ ਦੇ ਵਿੱਚ ਜਿਹੜੀ ਕਿ Shobha Yatra ਕੱਢੀ ਜਾ ਰਹੀ ਹੈ, ਤਾਂ ਇਸ ਮੌਕੇ ਤੇ Hindu ਤੇ Sikh ਏਕਤਾ ਦਾ ਵੱਖਰਾ ਹੀ ਰੂਪ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਦਸਤਾਰ ਇਹ ਸੰਸਥਾ ਦੇ ਸਿੱਖਾਂ ਦੇ ਵੱਲੋਂ ਅੱਜ Shobha Yatra ਦੇ ਵਿੱਚ Hindu ਭਰਾਵਾਂ ਦੇ ਸਿਰ ਤੇ ਦਸਤਾਰ ਸਜਾਈ ਗਈ ਹੈ। ਤਾਂ ਇਸ ਮੌਕੇ ਤੇ ਸੱਤ ਸੌ ਦੇ ਕਰੀਬ Hindu ਭਰਾਵਾਂ ਨੇ ਆਪਣੇ ਸਿਰ ਤੇ ਜਿਹੜੀ ਕਿ ਦਸਤਾਰ ਸਜਾਈ ਹੈ। ਤਾਂ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਆਖਰਕਾਰ ਕਿਸ ਤਰ੍ਹਾਂ ਜਿਹੜੇ Hindu ਭਰਾ ਨੇ ਉਹ Sikh ਨੌਜਵਾਨਾਂ ਤੋਂ ਦਸਤਾਰ ਸਜਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਸੰਬੰਧ ਦੇ ਵਿੱਚ ਸ਼ਾਨ ਏ ਦਸਤਾਰ ਸੰਸਥਾ ਦੇ ਮੁਖੀ ਪ੍ਰੀਤਪਾਲ ਸਿੰਘ ਦਾ ਕੀ ਕਹਿਣਾ ਹੈ, ਇਹ ਤੁਸੀਂ ਆਪ ਹੀ ਸੁਣ ਲਵੋ।
ਸਾਰੇ ਪੂਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ, ਮੇਰੀ ਪੂਰੀ ਟੀਮ ਸ਼ਾਨੇ ਦਸਤਾਰ ਪੰਜਾਬ ਵੱਲੋਂ ਲੱਖ ਲੱਖ ਵਧਾਈਆਂ ਜੀ। ਤੇ ਅਸੀਂ ਕਾਮਨਾ ਕਰਦੇ ਹਾਂ ਕਿ ਜਿਹੜਾ Hindu Sikh ਏਕਤਾ ਨੂੰ ਸਮਰਪਿਤ ਜਿਹੜਾ ਲੋਕਾਂ ਦਾ ਪਿਆਰ ਆ, ਉਹ ਇਸੇ ਤਰ੍ਹਾਂ ਬਣਿਆ ਰਵੇ ਤੇ ਲੋਕ ਜਿਹੜੇ ਆ ਹੱਸਦੇ ਵਸਦੇ ਰਹਿਣ, ਹੱਸਦਾ ਵਸਦਾ ਪੰਜਾਬ ਰਵੇ, ਹੱਸਦਾ ਵਸਦਾ ਜਿਹੜਾ ਹਿੰਦੁਸਤਾਨ ਰਵੇ ਤੇ ਇਸੇ ਤਰ੍ਹਾਂ ਹੀ Hindu Sikh, ਮੁਸਲਮਾਨ, Sikh, ਈਸਾਈ ਸਾਰੇ ਇਕੱਠੇ ਹੋ ਕੇ ਵਧੀਆ ਤਰੀਕੇ ਨਾਲ ਆਪਣੇ ਆਪਣੇ ਜਿਹੜੇ ਤਿਉਹਾਰ ਨੇ ਰਲ ਮਿਲ ਕੇ ਸਾਂਝੇ ਕਰਦੇ ਰਹੀਏ। ਸਭ ਧੰਨਵਾਦ ਜੀ ਬਹੁਤ ਬਹੁਤ।
ਸ਼੍ਰੀ ਰਾਮਨਵਮੀ ਦਾ ਪਾਵਨ ਉਤਸਵ ਦੇ ਬਹੁਤ ਹੀ ਵਿਸ਼ਾਲ Shobha Yatra ਬਟਾਲੇ ਦੀ ਪਾਵਨ ਧਰਤੀ ਤੇ ਨਿਕਾਲਣ ਜਾ ਰਹੀ ਹੈ, ਜਿਸ ਦਾ ਮੈਂ ਪੂਰੇ ਬਟਾਲਾ ਨਿਵਾਸੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਸੰਸਥਾ ਨੂੰ ਸਹਿਯੋਗ ਕੀਤਾ ਹੈ। ਤੇ ਉਸ ਦੇ ਨਾਲ ਹੀ ਸ਼ਾਨੇ ਏ ਦਸਤਾਰ ਸੰਸਥਾ, ਜੋ ਮੇਰੇ ਵੀਰ ਅੱਜ ਸਾਡੇ ਕੋਲ ਇੱਥੇ ਆਏ ਨੇ ਤੇ ਸਾਡੇ ਕੋਲ ਸਾਡੇ ਭਰਾਵਾਂ ਦਾ ਸਹਿਯੋਗ ਦੇ ਨਾਲ ਅੱਜ ਜੋ ਪੱਗਾਂ ਬੰਨਣ ਦੀ ਸੇਵਾ ਉਹ ਕਰ ਰਹੇ ਨੇ, ਮੈਂ ਸਮਝ ਸਕਦਾ ਕਿ ਜੋ ਇਸ ਭਰਾਵਾਂ ਨੇ ਸਾਨੂੰ ਇੱਥੇ ਆ ਕੇ ਮਾਣ ਬਖਸ਼ਿਆ, ਇਹ ਸਾਰੇ ਹਿੰਦੁਸਤਾਨ ਦੇ ਵਿੱਚ ਇੱਕ ਮਿਸਾਲ ਕਾਇਮ ਕਰੇਗਾ ਕਿ Hindu Sikh ਏਕਤਾ ਹਮੇਸ਼ਾ ਕਾਇਮ ਸੀ ਤੇ ਕਾਇਮ ਹੀ ਰਹੇਗੀ। ਤੇ ਮੈਂ ਆਪਣੇ ਸਾਰੇ ਸਤਿ ਸਨਾਤਨ ਸਭਾ ਵੱਲੋਂ ਇਹਨਾਂ ਭਰਾਵਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਹਾਂ ਤੇ ਇਹਨਾਂ ਦਾ ਇੱਥੇ ਆਂਦੇ ਜੀ ਆਇਆਂ।
ਸ਼੍ਰੀ ਰਾਮ ਜਨਮ ਉਤਸਵ ਦੀਆਂ ਔਰ ਸ਼੍ਰੀ ਰਾਮ ਨਵਮੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਨੇ। ਔਰ ਅੱਜ ਬੜਾ ਖੁਸ਼ੀ ਦਾ ਦਿਨ ਹੈ, ਜਿੱਥੇ ਸ਼ਾਨੇ ਦਸਤਾਰ ਸੰਸਥਾ ਜਿਹੜੀ ਆ, ਉਹਨਾਂ ਨੇ ਇੱਥੇ ਆ ਕੇ, ਸਾਡੇ Sikh ਵੀਰਾਂ ਨੇ ਆ ਕੇ ਸਾਨੂੰ ਜਿਹੜੇ ਸਾਫੇ ਬੰਨਣ ਦੀ ਜਿਹੜੀ ਸੇਵਾ ਨਿਭਾਈ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਅੱਜ ਸਾਡੇ ਤਿਉਹਾਰ ਤੇ ਆ ਕੇ ਇੱਕ Hindu Sikh ਏਕਤਾ ਦਾ ਪ੍ਰਤੀਕ ਦੀ ਮਿਸਾਲ ਕਾਇਮ ਕੀਤੀ ਆ। ਤੇ ਉਹਨਾਂ ਸਾਰੇ ਲੋਕਾਂ ਨੂੰ ਕਰਾਰਾ ਜਵਾਬ ਆ ਜਿਹੜੇ ਲੋਕ ਸਾਡੇ ਦੇਸ਼ ਦੇ ਅੰਦਰ, ਸਾਡੇ ਪੰਜਾਬ ਦੇ ਅੰਦਰ ਵੱਖਵਾਦ ਪੈਦਾ ਕਰਨਾ ਚਾਹੁੰਦੇ ਨੇ। ਅੱਜ ਸਾਰੇ ਭਰਾਵਾਂ ਨੇ ਰਲ ਕੇ ਤਿਉਹਾਰ ਜਿਹੜੇ ਆ ਮਨਾ ਰਹੇ ਆ ਔਰ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਵੀਰਾਂ ਨੇ ਸਾਨੂੰ ਖੁਦ ਸੰਪਰਕ ਕਰਕੇ ਕਿ ਅਸੀਂ ਸਾਫੇ ਬੰਨਣ ਦੀ ਜਿਹੜੀ ਫ੍ਰੀ ਸੇਵਾ ਕਰਨੀ ਹੈ, ਬਿਨਾਂ ਪੈਸੇ ਲਿਓ ਸੇਵਾ ਕਰਨੀ ਹੈ, ਉਹਨਾਂ ਦਾ ਵੀ ਧੰਨਵਾਦ ਆ। ਔਰ ਸਾਰੇ ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾਈਏ। ਅੱਜ ਪੂਰਾ ਜਿਹੜਾ ਸ਼ਹਿਰ ਉਹ ਰਾਮਮय ਹੋਣ ਜਾ ਰਿਹਾ। ਇੱਕ ਵਾਰੀ ਫੇਰ ਤੋਂ ਸਾਰੇ ਦੇਸ਼ ਵਾਸੀਆਂ ਨੂੰ ਸ੍ਰੀ ਰਾਮ ਨਵਮੀ ਦੀਆਂ ਲੱਖ ਲੱਖ ਵਧਾਈਆਂ।